ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਹਾਂ ਬੱਬਨਪੁਰ ਸਰਕਾਰੀ ਨਰਸਰੀ 'ਚ ਆਪਣੇ ਸਕੂਲ ਦੀ ਬੱਸ ਲੈ ਕੇ ਬੱਚਿਆਂ ਦੀ ਵਿਜ਼ਿਟ ਕਰਾਉਣ, ਬੱਚਿਆਂ ਨੂੰ ਬੂਟਿਆਂ ਬਾਰੇ ਜਾਣਕਾਰੀ ਦੇਣੀ। ਆਓ ਜੀ, ਚਲੋ।
ਹੈਲੋ, ਹਾਂਜੀ, ਆ ਗਏ ਸਰ ਜੀ। ਬੋਰਡ ਵਾਲਾ ਆਜੂ, ਇਹਨੇ ਆਪਾਂ ਨਰਸਰੀ ਦੀਆਂ।
ਹਾਂ ਵੀ, ਪਹਿਲਾਂ ਆਏ ਹੋ ਨਰਸਰੀ 'ਚ ਕਦੇ? ਦੇਖੋ ਕਿੰਨੀ ਸੋਹਣੀ ਨਰਸਰੀ ਆ, ਬੂਟਿਆਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਆ, ਠੀਕ ਹੈ? ਹਾਂ, ਬੂਟੇ ਲਾਇਆ ਕਰੋਗੇ ਸਾਰੇ? ਹਾਂਜੀ। ਠੀਕ ਆ, ਜਨਮ ਦਿਨ ਤੇ ਬੂਟੇ ਲਾਉਣੇ ਸਾਰਿਆਂ ਨੇ। ਠੀਕ ਆ ਜੀ। ਹਾਂ। ਇਹ ਜਿਵੇਂ ਆਪਣਾ ਸਰਕਾਰੀ ਸਕੂਲ ਆ, ਉਵੇਂ ਇਹ ਸਰਕਾਰੀ ਨਰਸਰੀ ਆ। ਠੀਕ ਆ ਜੀ। ਹਾਂ, ਓਕੇ। ਬੱਚਿਆਂ ਨੂੰ ਨਰਸਰੀ ਵਾਲਿਆਂ ਵੱਲੋਂ ਕੇਲੇ ਵੰਡੇ ਜਾ ਰਹੇ ਆ। ਖਾ ਲਓ, ਖਾ ਲਓ ਪੁੱਤ, ਖਾ ਲਓ। ਛਿਲਕੇ ਜਿਹੜੇ ਆ ਲਿਫਾਫਿਆਂ 'ਚ ਪਾ ਦਿਓ, ਰਹਿ ਨਾ ਜਾਵੇ ਕੋਈ, ਮੰਗ ਲਿਓ।
ਹਾਂ ਪੁੱਤ, ਕੋਈ ਨਾ ਰਹਿ ਜੇ।
ਇੱਧਰ ਦੇਖਿਓ ਸਾਹਮਣੇ।
ਛਿਲਕੇ ਪਾ ਦਿਓ ਜੀ ਲਿਫਾਫੇ 'ਚ। ਕੱਢ ਲਓ ਜੀ।
ਆਰਓ ਸਾਹਿਬ ਦੀ ਫੋਟੋ ਕੱਟ ਹੋਊਗੀ। ਆਰਓ ਸਾਹਿਬ, ਇੱਧਰ ਨੂੰ ਹੋ ਜਾ ਮਾੜਾ ਜਿਹਾ ਬਾਹਰ ਨੂੰ। ਹਾਂਜੀ ਹਾਂਜੀ।
ਦੇਖਿਓ ਸਾਹਮਣੇ ਸਰ, ਥੋੜਾ ਇੱਧਰ ਨੂੰ।
ਇਹਦੀ ਬ੍ਰੈਸਲੇਟ ਜੀ।
ਦੇਖਿਓ ਸਾਹਮਣੇ, ਇੱਧਰ ਕੈਮਰੇ ਵਾਲੀ ਧਿਆਨ ਦਿਓ। ਹਾਂ, ਸਾਹਮਣੇ।
ਸਿੱਧੇ ਦੇਖੋ ਸਾਰੇ।
ਹੋ ਗਏ, ਪਹਿਲਾਂ ਮੋਬਾਈਲ ਨਾਲ ਹੀ ਨਿਬੇੜ ਲਓ।
ਮੋਬਾਈਲ ਨਾਲ ਨਿਬੇੜ ਦਿੰਦੇ ਸੀ ਸਰਕਾਰੀ।
ਹੋ ਗਈ ਵੀਰੇ।
ਚਲੋ ਜੀ।
ਆ ਜਾਓ ਸਰ, ਆ ਜਾਓ।
ਉਹਨੇ ਦਾ ਲੋੜ ਨਹੀਂ ਹੋਣਾ।
ਆ ਪੁੱਤ, ਆਹ ਕਦਮ ਦਾ ਬੂਟਾ ਜਿਹੜੇ ਆਪਣੇ ਗਰਾਊਂਡ 'ਚ ਲੱਗੇ ਹੋਏ ਨੇ। ਕਦਮ, ਹਾਂ, ਆਪਣੇ ਗਰਾਊਂਡ 'ਚ ਲੱਗੇ ਹੋਏ ਨੇ।
ਜੀ ਪਿੱਛੋਂ ਦੁਬਾਰੇ ਮੈਂ ਵੀਡੀਓ ਬਣਾਉਣ ਨਾਲ।
ਨਹੀਂ, ਫੋਟੋ ਹੀ ਕਰ ਲਾ।
ਵੀਡੀਓ ਬਣਾਉਣ
ਨਹੀਂ ਨਹੀਂ, ਫੋਟੋ ਹੀ ਕਰ ਲਾ। ਬਹੁਤ ਦੱਸ ਦਿਆਂ ਦੀ ਪਤਾ ਤੁਹਾਨੂੰ ਕਾਹਦਾ ਬੂਟਾ ਇਹ? ਕਾਹਦਾ ਜਿਹੜਾ ਤੁਹਾਡੇ ਕੋਲੇ ਹੈ? ਹਾਂ, ਵੈਰੀ ਗੁੱਡ।
ਕਿੱਥੋਂ ਪਤਾ ਲੱਗਿਆ? ਅੱਗੇ ਤਖਤੀ ਤੋਂ ਪਤਾ ਲੱਗਿਆ। ਹਾਂ।
ਹਾਂ, ਸਹੀ ਗੱਲ ਹੈ। ਸਿੱਧੇ ਸਿੱਧੇ ਸਾਰੇ ਜਾਣੇ ਸਿੱਧੇ।
ਇੱਦਾਂ ਹੀ ਸਮਝਾਉਂਦੇ ਬੱਚਿਆਂ ਨੂੰ, ਥੋੜਾ ਜਿਹਾ ਬੱਚਿਆਂ ਵੱਲ ਫੇਸ ਕਰ ਲਓ ਜੀ, ਜਾਂ ਥੋੜਾ ਅੱਗੇ ਖੜਾ ਲਓ। ਬੇਟਾ, ਅੱਗੇ ਆ। ਓਕੇ।
ਚਲੋ ਜੀ।
ਆ ਨਿੰਮ ਦੇ ਬੂਟੇ ਆ ਛੋਟੇ।
ਹੌਲੀ ਚੱਲੋ ਬੱਚੇ, ਲਾਈਨਾਂ 'ਚ।
ਛੋਟੇ ਆ ਨਿੰਮ।
ਲਾਈਨਾਂ 'ਚ ਹੋ ਜਾਓ, ਹੌਲੀ ਚੱਲੋ।
ਇਹਨੂੰ ਕੁਮਾਰ ਕੀ ਕੁਮਾਰ। ਆ ਜਾਓ।
ਨਾ ਤੁਸੀਂ ਚਲੋ ਜੀ, ਬਸ।
ਬੇੜਾ।
ਅੰਦਰ ਹੀ ਕਰਾਂਗੇ।
ਆ ਇਹਨੂੰ ਤਾਂ ਪੰਜਾਬੀ ਵੀ ਨਹੀਂ ਪੜ੍ਹਨੀ ਆਉਂਦੀ, ਕਹਿੰਦਾ ਬੇਰੀ।
ਥੈਲੀਆਂ ਭਰ ਰਹੇ ਨੇ ਬੀਜ ਲਾ ਕੇ। ਦੇਖੋ ਪੁੱਤ, ਪਹਿਲਾਂ ਜਦੋਂ ਬੂਟੇ ਲਾਉਂਦੇ ਆ, ਪਹਿਲਾਂ ਥੈਲੀ ਭਰੀ ਜਾਂਦੀ ਆ, ਇਹ 'ਚ ਫਿਰ ਬੀਜ ਲੱਗੂ, ਚਾਹੇ ਕਲਮ ਲੱਗੇ, ਫੇਰ ਬੂਟੇ ਬਣਦੇ ਆ ਬਾਅਦ 'ਚ। ਆ ਦੇਖੋ।
ਪਹੀਆਂ ਤੋੜ ਦਿਓ। ਇੱਧਰ ਆਇਆ
ਬੇਟਾ, ਅੱਗੇ ਆਵੋ।
ਸਮਝ ਗਏ? ਐ ਥੱਲੇ ਭਰਦੇ ਨੇ। ਫਿਰ ਇਹਦੇ ਵਿੱਚ ਜਿਵੇਂ ਤੁਸੀਂ ਅੰਬ ਖਾਂਦੇ ਹੋ, ਉਹਦੀ ਗੁੱਥਲੀ ਹੁੰਦੀ ਹੈ ਨਾ, ਉਹ ਲਾ ਦਈਦੀ ਆ, ਠੀਕ ਹੈ? ਕੋਈ ਵੀ ਬੀਜ ਹੁੰਦਾ, ਜਿਵੇਂ ਡੇਕ ਦੇਖੀ ਲਮੋਲੀ ਜਿਹੀ ਲੱਗੀ ਹੋਈ, ਉਹ ਲਾ ਦਿੰਦੇ ਆ, ਠੀਕ ਹੈ? ਉਹ ਤੋਂ ਫਿਰ ਬੂਟੇ
ਆ ਬੋਰੀ ਦਾ ਲਾ ਦੋ ਥੈਲਾ ਝਾਰਨੇ ਤੋਂ।
ਤਾਂ ਉਸੇ ਬੂਟਾ ਤਿਆਰ ਕਰਦੇ ਆ। ਕਿਹੜੇ ਬੱਚੇ ਨੂੰ ਹੋ ਗਿਆ ਬੁਖਾਰ? ਆਓ ਬੈਠਾ। ਤੂੰ ਬਹਿ ਜਾ ਪੁੱਤ ਉੱਥੇ ਪੱਖੇ ਥੱਲੇ। ਇਹ ਵਰਮੀ ਕੰਪੋਸਟ, ਠੀਕ ਹੈ, ਗੰਡੋਇਆਂ ਤੋਂ ਤਿਆਰ ਕਰ- ਹੁੰਦੀ ਹੈ ਜਿਹੜੀ ਖਾਦ, ਜਿਹੜੀ ਆਪਾਂ ਬੂਟਿਆਂ ਦੇ ਵਿੱਚ ਮਿੱਟੀ ਦੇ ਵਿੱਚ ਰਲਾ ਕੇ ਪਾਉਣੇ ਆ।
ਆ ਕੁੜੇ ਫਰੋਲੀ ਇਧਰੋਂ ਗੰਡੋਏ ਦਿਖਾ ਕੇ ਰੱਖ ਮਤਰਾ ਆਈ।
ਹਨਾ?
ਗੰਡੋਏ ਹੈਗੇ ਨੇ ਵਿੱਚ?
ਜਿਹੜਾ ਬੂਟਾ ਵਧੀਆ ਗਰੋਥ।
ਦਿਖਾਇਓ।
ਇਹ ਚ ਫਰੋਲ, ਥੱਲੋਂ ਹੱਥ ਮਾਰ ਚੰਗੀ ਤਰ੍ਹਾਂ ਡੂੰਘਾ ਜਿਹਾ।
ਉਧਰਲੇ ਪਾਸੇ।
ਇਹਦੇ ਵਿੱਚ ਗੰਡੋਏ ਨੇ ਜੀ।
ਗੁਰਮੀਤ, ਇਧਰੋਂ ਫੋਟੋ ਕਰ ਲਾ।
ਡਿੱਗਣਾ ਪਿਆ ਪੁੱਤ, ਵਿੱਚ ਨਾ ਡਿੱਗ ਪਿਆ। ਗੰਡੋਏ ਦੇਖੋ ਵਿੱਚ।
ਨੀਚੇ ਖੜ ਜਾ, ਨੀਚੇ।
ਆਹ ਦੇਖੋ, ਹਾਂ।
ਐ ਹੱਥ ਨਾਲ ਚੱਕ ਕੇ ਦਿਖਾ ਦੋ ਨਾ, ਥੱਲੋਂ ਕੱਢ ਕੇ, ਥੱਲੋਂ ਕੱਢ ਲਓ ਗੰਡੋਏ।
ਆਹ ਹੈਗੇ ਨੇ ਵਿੱਚ, ਆਹ ਸੀ, ਆਹ ਦੇ ਕਿੰਨੇ ਨੇ ਗੰਡੋਏ, ਗੰਡੋਏ।
ਗੰਡੋਏ ਨੇ।
ਦਿਖ ਰਹੇ ਨੇ?
ਸੋ ਕਾਹਦਾ ਕਦਮ ਕਿਹੜਾ? ਇਹ ਵੀ ਪੜ੍ਹ ਲੈਣਗੇ ਕਿਤੋਂ।
ਕਾਲਾ।
ਨਾ ਨਾ ਨਾ।
ਨਹੀਂ।
ਨਾ ਨਾ ਨਾ, ਅਰਜਨ, ਅਰਜਨ ਦਾ।
ਅਰਜਨ ਦਾ, ਅਰਜਨ ਦਾ।
ਪੁੱਤ, ਐ ਨਹੀਂ ਬੈਠਣਾ ਓਏ, ਰੁਕ ਜਾਓ ਇੱਥੇ।
ਰੁਕ ਜਾਓ, ਕਾਊਂਟ ਕਰਕੇ।
ਹਾਂ ਹਾਂ।
ਠੀਕ ਹੈ।
ਹਾਂਜੀ।
ਲਾਈਨਾਂ ਬਣਾ ਲਓ ਦੋ। ਝੰਡੇ ਦੇ ਬੂਟੇ ਯਾਰ ਇਹਨਾਂ ਦਾ ਜਨਮ ਦਿਨ।
ਦੋ ਲਿਆ ਦੋ ਸੁੱਕੇ ਜਿਹੇ ਬੂਟੇ ਹੀ ਬਸ।
ਉਹਨੂੰ ਫੜਾ ਡਰਾਈਵਰ ਨੂੰ।
ਸੁੱਕੇ ਅਮਰੂਦ ਦੇ ਬੂਟੇ ਲੈ ਕੇ ਆਏ ਦੋ।
ਹਾਂ ਪੁੱਤ, ਘੁੰਮ ਲੈ ਨਰਸਰੀ ਸਾਰੀ, ਬੂਟਿਆਂ ਬਾਰੇ ਜਾਣਕਾਰੀ ਮਿਲ ਗਈ। ਹਾਂ, ਹੁਣ ਆਪਾਂ ਸਕੂਲ ਵਾਪਸ ਚੱਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੇ ਆਂ ਜੀ ਵਾਪਸ।
ਬੇਟਾ, ਅੱਗੇ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ, ਓਕੇ ਜੀ। ਹਾਂ ਵੀ ਪੁੱਤ, ਚਲੋ ਆਪਾਂ ਹੁਣ ਚੱਲਦੇ ਆਂ। ਚਲੋ ਜੀ। ਹਾਂ, ਸਾਰੇ ਆ ਬੂਟੇ ਪੁੱਤ ਨੀਚੇ ਨਾ ਵਾਪਸ ਰੱਖ ਦਿਓ। ਚਲੋ ਵਾਪਸ ਚੱਲਦੇ ਆਂ। ਸਾਰਿਆਂ ਨੇ ਪੂਰਾ ਇੰਜੋਏ ਕੀਤਾ? ਹਾਂਜੀ। ਹਾਂ, ਇੱਧਰ ਹੁਣ ਆਪਾਂ ਚਲੋ ਜੀ।
ਚੱਲਿਆ ਜੀ ਵਾਪਸ ਆਪਣੀ ਬੱਸ ਰਾਹੀਂ। ਇੱਧਰ ਤੁਹਾਨੂੰ ਨਹਿਰ ਦਾ ਖੂਬਸੂਰਤ ਸੀਨ ਦਿਖਾਉਣੇ ਆ, ਕਿੰਨਾ ਸੋਹਣਾ ਪਾਣੀ ਲੱਗ ਰਿਹਾ ਪੂਰੇ। ਪੁੱਤ, ਖੜੇ ਨਹੀਂ ਹੋਣਾ, ਦੇਖਿਓ ਸਾਰਾ, ਕੋਈ ਗੱਲ ਨਹੀਂ, ਦੇਖ ਸਕਦੇ ਉਧਰ। ਖੜੇ ਨਹੀਂ ਹੋਣਾ ਹੈਗਾ, ਆਰਾਮ ਨਾਲ, ਰੌਲਾ ਨਹੀਂ ਪਾਉਣਾ। ਬੱਬਨਪੁਰ ਦੇ ਘਰਾਟ ਹੈ ਜੀ। ਹਾਂ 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 ਹਾਂ। ਬਹੁਤ ਸਪੀਡ ਨਾਲ ਪਾਣੀ ਡਿੱਗ ਰਿਹਾ ਬੱਬਨਪੁਰ ਦੇ ਘਰਾਟਾਂ ਤੇ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਕਿਸੇ ਫੇਰ ਵਧੀਆ ਨਵੇਂ ਬਲੌਗ ਦੇ ਨਾਲ। Bye bye, thank you.